ਗੋਤ ਚੱਲਦੇ ਨੇ, ਸਿੱਧੂ ਆ, ਮਾਨ ਆ, ਬਰਾੜ ਆ, ਇਹਨਾਂ ਦਾ ਪਿਛੋਕੜ ਸਾਰਿਆਂ ਦਾ ਨਾ ਇਹ ਰਾਜਸਥਾਨ ਨਾਲ ਜੁੜਿਆ ਵਾ। ਨਾਭੇ ਤੋਂ ਲਾਹੌਰ ਤੇ ਦਿੱਲੀ ਇੱਕੋ ਜਿੰਨੀ ਵਾਟ ਮੰਨੇ ਜਾਂਦੇ ਨੇਗੇ। ਹੌਲੀ ਹੌਲੀ ਇਹ ਸ਼ਹਿਰ ਦਾ ਜਿਹੜਾ ਨਾਂ ਆ ਉਹ ਨਾਭ ਤੋਂ ਨਾਭਾ ਪੈ ਗਿਆ। 1890 ਦੇ ਵਿੱਚ ਜਿਹੜਾ ਰਿਆਸਤਾਂ ਦਾ ਦੌਰ ਸੀ ਨਾ, ਉਹ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ, ਉਹ ਐਂ ਕਹਿ ਲਓ ਵੀ ਬਹੁਤਾ ਕੋਈ ਵਧੀਆ ਨਹੀਂ ਸੀਗਾ। ਲੋਕ ਆਪਣਾ ਮਸਾਂ ਜਿਹੀ ਆਪਣਾ ਗੁਜ਼ਾਰਾ, ਟਾਈਮ ਪਾਸ ਕਰਦੇ ਹੁੰਦੇ ਸੀਗੇ।
ਮਲਵਈਆਂ ਦਾ ਤੇ ਬਾਰੀਆਂ ਦਾ, ਉਹਨਾਂ ਦਾ ਬੜਾ ਵੈਰ ਰਹਿੰਦਾ ਸੀ। ਇਹ ਸਾਰੀ ਇਹਦੀ ਬੈਕਗ੍ਰਾਉਂਡ ਕਿੱਥੋਂ ਸ਼ੁਰੂ ਹੁੰਦੀ ਆ? ਕਿਉਂ ਦੁਸ਼ਮਣੀ ਉਹਨਾਂ ਦੀ ਪੈਂਦੀ ਆ ਜੀ? ਕਿਉਂ ਲੜਦੇ ਸੀ ਉਹ?
ਤੇ 47 ਵੇਲੇ ਜਦੋਂ ਦੇਸ਼ ਦੀ ਵੰਡ ਹੋਈ, ਉਹ ਲੋਕ ਇੱਧਰ ਉੱਠ ਕੇ ਆਏ, ਉਹਨਾਂ ਨੂੰ ਆਪਾਂ ਬਾਰੀਏ ਬੋਲਦੇ ਹਾਂ। ਉਹਨਾਂ ਦੇ ਇੱਧਰ ਆਉਣ ਦੇ ਨਾਲ ਆਪਣੇ ਖਾਸ ਤੌਰ ਤੇ ਮਾਲਵੇ ਦੇ ਵਿੱਚ ਖਾਸ ਤੌਰ ਤੇ ਹਲਚਲ ਹੋਈ, ਕਿਉਂਕਿ ਜਿਹੜੇ ਮਾਲਵੇ ਦੇ ਲੋਕ ਨੇ ਉਹ ਸਿੱਧੇ ਸਾਦੇ ਨੇ। ਉਹਨਾਂ ਲੋਕਾਂ ਕੋਲੇ ਚੰਗੇ ਘੋੜੇ, ਚੰਗਾ ਹਥਿਆਰ, ਚੰਗਾ ਪਹਿਰਾਵਾ, ਇਹ ਬਾਰੀਏ ਲੋਕਾਂ ਦੀ ਨਿਸ਼ਾਨੀ ਸੀ। ਪੰਜਾਬ ਦੇ ਵਿੱਚ 1918 ਦੇ ਵਿੱਚ ਪੰਜਾਬ ਦੇ ਵਿੱਚ ਪਲੇਗ ਦੀ ਬਿਮਾਰੀ ਪਈ ਆ ਤੇ ਉਹ ਬਿਮਾਰੀ ਨੇ ਵੀ ਪੰਜਾਬ ਦੇ ਅੱਧੇ ਅੱਧੇ ਪਿੰਡ ਸੁੰਬਰ ਕੇ ਰੱਖਤੇ ਸੀਗੇ। ਅੰਗਰੇਜ਼ਾਂ ਨੇ ਉਦੋਂ ਘਰ ਦੀ ਦਾਰੂ ਕੱਢਣ ਦੀ ਖੁੱਲ੍ਹ ਦੇ ਦਿੱਤੀ ਸੀਗੀ ਵੀ ਇਹਨੂੰ ਤੁਸੀਂ ਸੈਨੀਟਾਈਜ਼ਰ ਵਜੋਂ ਵਰਤੋ। ਤੇ ਉਹ ਜਿਹੜੀਆਂ ਲਾਸ਼ਾਂ ਲੂਸ਼ਾਂ ਸੀਗੀਆਂ, ਕਹਿ ਲਓ ਵੀ ਉਸ ਤਰ੍ਹਾਂ ਹੀ ਪਈਆਂ ਹੁੰਦੀਆਂ ਸੀਗੀਆਂ। ਵੀ ਜਿਹੜਾ ਮੁਗਲਾਂ ਦਾ ਰਾਜ ਸੀ, ਮੁਗਲਾਂ ਨੇ ਸਾਡੇ ਉੱਤੇ ਜ਼ੁਲਮ ਕੀਤੇ ਤੇ ਜਿਹੜਾ ਅੰਗਰੇਜ਼ਾਂ ਦਾ ਰਾਜ ਸੀ, ਉਹ ਇੱਕ ਤਰ੍ਹਾਂ ਨਾਲ ਆਪਾਂ ਅੱਜ ਸਮਝਦੇ ਹਾਂ ਵੀ ਜੇ ਅੰਗਰੇਜ਼ ਹੁਣ ਵਾਲੇ ਰਾਜਿਆਂ ਨਾਲੋਂ ਗੱਲ ਚੱਲਦੀ ਆ ਵੀ ਵਧੀਆ ਸੀਗੇ। ਉਸ ਵੇਲੇ ਦਾ ਜਿਹੜਾ ਮੁੱਖ ਮੰਤਰੀ ਸੀਗਾ ਪ੍ਰਤਾਪ ਸਿੰਘ ਕੈਰੋਂ, ਉਹ ਮਹਾਂ ਪੰਜਾਬ ਬਣਾਉਣ ਦੇ ਹੱਕ 'ਚ ਸੀਗਾ ਤੇ ਲੇਕਿਨ ਇਹ ਪੰਜਾਬੀ ਸੂਬਾ ਬਣਾਉਣ ਦੇ ਹੱਕ 'ਚ ਸੀਗੇ। ਘਰ ਦੀਆਂ ਜਿਹੜੀਆਂ ਸੁਆਣੀਆਂ ਹੁੰਦੀਆਂ ਸੀਗੀਆਂ, ਔਰਤਾਂ ਹੁੰਦੀਆਂ ਸੀਗੀਆਂ, ਉਹਨਾਂ ਨੇ ਵੀ ਬਹੁਤ ਜ਼ੋਰ ਦੇ ਨਾਲ ਘਰ ਦਾ ਕੰਮ ਨਿਬੇੜ ਕੇ ਤੇ ਡੰਗਰਾਂ ਦਾ ਕੰਮ ਨਿਬੇੜ ਕੇ, ਆਪਣੇ ਨਿਆਣੇ ਨੂਣੇ ਸਾਂਭ ਕੇ, ਫਿਰ ਉਹ ਖੇਤਾਂ ਦੇ ਵਿੱਚ ਜਾ ਕੇ ਬਰਾਬਰ ਕੰਮ ਕਰਦੀਆਂ ਸੀਗੀਆਂ ਪੰਜਾਬ ਦੀਆਂ ਆਪਣੀਆਂ ਔਰਤਾਂ। ਤੇ ਨਕਸਲਾਈਟ ਲਹਿਰ ਦੇ ਜਿਹੜੇ ਬੰਦੇ ਸੀਗੇ ਉਹ ਬਾਹਰ ਘੱਟ ਗਏ ਨੇਗੇ ਤੇ ਜਿਹੜੀ ਖਾੜਕੂਵਾਦ ਲਹਿਰ ਆ, ਇਹਦੇ ਬੰਦੇ ਭਗੌੜੇ ਹੋ ਕੇ ਬਾਹਰ ਬਹੁਤ ਚਲੇ ਗਏ ਨੇਗੇ। ਅੱਜ ਉਹ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਨੇਗੇ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਦੀ ਗੱਲਬਾਤ ਬੜੀ ਦਿਲਚਸਪ ਹੋਣ ਵਾਲੀ ਆ, ਕਿਉਂਕਿ ਅੱਜ ਅਸੀਂ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਨੇ, ਉਹ ਗੱਲਾਂ ਬਾਤਾਂ ਦੇ ਵਿੱਚ ਤੁਹਾਨੂੰ 1890 ਤੋਂ ਲੈ ਕੇ ਹੁਣ ਤੱਕ ਦੇ ਪੰਜਾਬ ਦੀਆਂ ਗੱਲਾਂ ਦੱਸਣੀਆਂ ਨੇ ਕਿ ਪੰਜਾਬ ਦੇ ਵਿੱਚ ਉਦੋਂ ਰਾਜਨੀਤਿਕ ਹਾਲਾਤ ਕਿਹੋ ਜਿਹੇ ਸੀ, ਆਰਥਿਕ ਹਾਲਾਤ ਕਿਹੋ ਜਿਹੇ ਸੀ, ਉਦੋਂ ਦੇ ਲੋਕਾਂ ਦੇ ਸਮਾਜਿਕ ਹਾਲਾਤ ਕਿਹੋ ਜਿਹੇ ਸੀ। ਤਾਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਵਿੱਚ ਤੁਹਾਨੂੰ ਜਦੋਂ ਤੁਸੀਂ ਜਾਓਗੇ ਤਾਂ ਇੱਕ ਇਦਾਂ ਲੱਗੂ ਕਿ ਕੋਈ ਜਿਵੇਂ ਅੱਖਾਂ ਦੇ ਮੂਹਰੇ ਫਿਲਮ ਚੱਲ ਰਹੀ ਹੁੰਦੀ ਆ। ਮੇਰਾ ਪਰਸਨਲੀ ਇਸ ਗੱਲਬਾਤ ਦੇ ਵਿੱਚ ਬੜਾ ਇੰਟਰਸਟ ਆ। ਮੈਂ ਆਪ ਚਾਹੁੰਦਾ ਸੀ ਕਿ ਇਹ ਗੱਲਬਾਤ ਜ਼ਰੂਰ ਹੋਣੀ ਚਾਹੀਦੀ ਹੈ ਤੇ ਇਹ ਗੱਲਬਾਤ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਆ। ਤਾਂ ਇੱਕ ਕਿਤਾਬ ਆ, ਬਾਈ ਜਗਸੀਰ ਕਲਾਲਾ ਹੁਣਾਂ ਦੀ, ਜਿਨ੍ਹਾਂ ਨੇ ਲਿਖੀ ਆ ਢਾਣੀ ਮੁਖਤਿਆਰ ਸਿੰਘ। ਇਹ ਕਿਤਾਬ ਵੀ ਤੁਹਾਨੂੰ ਉੱਥੋਂ ਹੀ ਸ਼ੁਰੂ ਕਰਕੇ ਇੱਥੋਂ ਤੱਕ ਲੈ ਕੇ ਆਊਗੀ, 1890 ਤੋਂ ਲੈ ਕੇ ਹੁਣ ਤੱਕ ਦੇ ਪੰਜਾਬ ਦੀ ਗੱਲ ਸੁਣਾਊਗੀ। ਤਾਂ ਜਿਹੜੇ ਕਿਤਾਬ ਹਲੇ ਨਹੀਂ ਪੜ੍ਹ ਸਕੇ, ਉਹਨਾਂ ਦੇ ਲਈ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਆ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਕਰਵਾਵਾਂਗੇ ਤੇ ਗੱਲਾਂ ਬਾਤਾਂ ਨਾਲ ਜੋੜਾਂਗੇ। ਬਾਈ ਹੁਣਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਵਾਗਤ ਜੀ ਤੁਹਾਡਾ ਵੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਤੇ ਦੁਨੀਆ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਜੀ। ਅੱਛਾ, ਆਪਾਂ ਗੱਲਬਾਤ ਦੀ ਸ਼ੁਰੂਆਤ ਜਦੋਂ ਕਰਾਂਗੇ ਜੀ, ਤਾਂ ਮੇਰੇ ਮਨ 'ਚ ਇਹੀ ਆ ਰਿਹਾ ਕਿ 1890 ਦਾ ਪੰਜਾਬ ਆ ਜਿਹੜਾ, ਮੇਰਾ ਆਪ ਦਾ ਬੜਾ ਦਿਲ ਕਰਦਾ ਕਿ ਹਾਂ ਯਾਰ, ਮੈਂ ਉਸ 'ਚ ਜੰਮਿਆ ਹੁੰਦਾ ਤਾਂ ਮੈਂ ਵੀ ਦੇਖ ਪਾਉਂਦਾ। ਉਵੇਂ ਤਾਂ ਨਹੀਂ ਦੇਖ ਪਾਵਾਂਗੇ, ਹਨਾ। ਤੁਹਾਡੀ ਕਿਤਾਬ ਉਸ ਨੂੰ ਦਿਖਾ ਰਹੀ ਆ ਤੇ ਅੱਜ ਤੁਹਾਡੀਆਂ ਗੱਲਾਂ ਬਾਤਾਂ ਦੇ ਵਿੱਚੋਂ ਆਪਾਂ ਸ਼ੁਰੂਆਤ ਉੱਥੇ ਕਰਾਂਗੇ, ਕਿਹੋ ਜਿਹਾ ਸੀ ਉਹ ਪੰਜਾਬ?
ਬਿਲਕੁਲ ਜੀ। ਜਦੋਂ ਆਪਾਂ 1890 ਦੀ ਗੱਲ ਕਰਦੇ ਆ ਨਾ, ਤੇ ਇਹ ਗੱਲ ਜਿਹੜੀ ਹੈ ਮੈਂ ਇਹ ਮਾਲਵੇ ਤੋਂ ਸਟਾਰਟ ਕਰੀ ਆ। ਮਾਲਵੇ ਦੇ ਵਿੱਚ ਆਪਣੀ ਨਾਭਾ ਰਿਆਸਤ ਹੁੰਦੀ ਸੀਗੀ।
ਜੀ।
ਨਾਭ, ਮਨੁੱਖੀ ਸਰੀਰ ਦੇ ਵਿੱਚ ਇੱਕ ਨਾਭ ਹੁੰਦੀ ਆ ਤੇ ਉਹ ਸਰੀਰ ਦੇ ਵਿਚਾਲੇ ਹੁੰਦੀ ਆ।
ਜੀ।
ਜਿਵੇਂ ਨਾਭੇ ਤੋਂ ਲਾਹੌਰ ਤੇ ਦਿੱਲੀ ਇੱਕੋ ਜਿੰਨੀ ਵਾਟ ਮੰਨੇ ਜਾਂਦੇ ਨੇਗੇ। ਹੌਲੀ ਹੌਲੀ ਇਹ ਸ਼ਹਿਰ ਦਾ ਜਿਹੜਾ ਨਾਂ ਆ ਉਹ ਨਾਭ ਤੋਂ ਨਾਭਾ ਪੈ ਗਿਆ। ਤੇ ਗੱਡੇ ਦੀ ਜਿਹੜੀ ਨਾਭ ਆ, ਗੱਡੇ ਭਾਵੇਂ ਸਾਰੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਬਹੁਤ ਬਣਦੇ ਸੀਗੇ, ਪਰ ਜਿਹੜੀ ਗੱਡੇ ਦੇ ਵਿੱਚ ਨਾ ਇੱਕ ਨਾਭ ਹੁੰਦੀ ਆ, ਢੋਲਕੀ ਦੇ ਸਾਈਜ਼ ਵਰਗੀ ਚੀਜ਼ ਹੁੰਦੀ ਆ ਵੱਡੇ ਉਹਦੇ ਪਹੀਏ ਦੇ ਵਿੱਚ, ਉਹਨੂੰ ਆਪਾਂ ਨਾਭ ਬੋਲਦੇ ਆ। ਗੱਡੇ ਦੀ ਨਾਭ, ਉਹ ਨਾਭੇ 'ਚ ਬਣਦੀ ਹੁੰਦੀ ਸੀਗੀ ਤੇ ਉਹ ਨਾਭੇ ਦੀ ਮਸ਼ਹੂਰ ਮੰਨੀ ਜਾਂਦੀ ਸੀਗੀ। ਤੇ ਬਾਕੀ ਪੰਜਾਬੀ ਸ਼ਹਿਰ ਦੇ ਵਿੱਚ ਨਾਭੇ ਦੀ ਇਹ ਬੰਦ ਬੋਲਦੇ। ਹਾਂ, ਇਹ ਵੀ ਗੱਲ ਚੱਲਦੀ ਆ। ਤੇ ਇਹ ਨਾਭੇ ਰਿਆਸਤ ਤੋਂ ਗੱਲ ਸਟਾਰਟ ਹੁੰਦੀ ਆ 1890 ਦੀ। 1890 ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਵੱਖ-ਵੱਖ ਰਿਆਸਤਾਂ ਨੇ, ਜੀਂਦ ਰਿਆਸਤ ਆ ਇਹਨਾਂ ਦੀ ਉਹ ਮੇਨ ਰਿਆਸਤ ਆ, ਤੇ ਮਹਾਰਾਜਾ ਹੀਰਾ ਸਿੰਘ ਦਾ ਰਾਜ ਸੀਗਾ ਨਾਭੇ ਦੇ ਵਿੱਚ। ਉੱਥੋਂ ਲੈ ਕੇ ਆਪਾਂ ਇਹ ਗੱਲ ਸ਼ੁਰੂ ਕਰੀ ਆ, ਸਟਾਰਟ ਕਰੀ ਆ। ਤੇ ਉਦੋਂ ਜਿਹੜਾ 1890 ਦੇ ਵਿੱਚ ਪੰਜਾਬ ਦਾ ਕੀ ਮਾਹੌਲ ਸੀ, ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਕਿਸ ਤਰ੍ਹਾਂ ਸੀ, ਅੱਜ ਆਪਾਂ ਕਿੱਥੇ ਤੱਕ ਪਹੁੰਚੇ ਆ। ਜੀ। 1890 ਦੇ ਵਿੱਚ ਜਿਹੜਾ ਰਿਆਸਤਾਂ ਦਾ ਦੌਰ ਸੀ ਨਾ, ਉਹ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਐਂ ਕਹਿ ਲਓ ਵੀ ਬਹੁਤਾ ਕੋਈ ਵਧੀਆ ਨਹੀਂ ਸੀਗਾ। ਲੋਕ ਆਪਣਾ ਮਸਾਂ ਜਿਹੀ ਆਪਣਾ ਗੁਜ਼ਾਰਾ, ਟਾਈਮ ਪਾਸ ਕਰਦੇ ਹੁੰਦੇ ਸੀਗੇ। ਤੇ ਉਸ ਵੇਲੇ ਦੇ ਜਿਹੜੇ ਕਿਸਾਨੀ ਦੇ ਹਾਲਾਤ ਨੇ, ਤੇ ਉਦੋਂ ਐਂ ਕਹਿ ਲਓ ਵੀ ਨਹਿਰਾਂ ਪੰਜਾਬ ਦੇ ਵਿੱਚ ਭਾਵੇਂ ਹੋਂਦ ਵਿੱਚ ਆ ਗਈਆਂ ਸੀਗੀਆਂ, ਨਹਿਰਾਂ ਬਣਾਤੀਆਂ ਸੀਗੀਆਂ ਅੰਗਰੇਜ਼ਾਂ ਨੇ, ਤੇ ਲੋਕਾਂ ਦੇ ਵਿੱਚ ਇੱਕ ਖਿੱਚ ਵੀ ਹੁੰਦੀ ਸੀਗੀ ਵੀ ਆਪਾਂ ਨੂੰ ਜਿਹੜਾ ਨਹਿਰ ਦੇ ਆਲੇ ਦੁਆਲੇ ਕਿਤੇ ਜ਼ਮੀਨ ਮਿਲ ਜੇ। ਤੇ ਜਿੱਥੇ ਕਿਤੇ ਮਾਰੂ ਜ਼ਮੀਨ ਸੀ, ਉੱਥੇ ਲੋਕਾਂ ਦੇ ਜਿਹੜੇ ਹਾਲਾਤ ਆ ਉਹ ਬਾਹਲੇ ਵਧੀਆ ਨਹੀਂ ਸੀ ਹੁੰਦੇ। ਤੇ ਜਿਵੇਂ ਅੱਜ ਪੰਜਾਬ ਦੇ ਵਿੱਚ ਏਜੰਟ ਨੇ ਵੀ ਮੈਂ ਤੈਨੂੰ ਇੱਧਰੋਂ ਆਹ ਪ੍ਰਾਪਰਟੀ ਵੇਚ, ਮੈਂ ਤੈਨੂੰ ਉੱਧਰ ਪ੍ਰਾਪਰਟੀ, ਚੰਗੀ ਪ੍ਰਾਪਰਟੀ, ਚੰਗੀ ਜ਼ਮੀਨ ਜਾਇਦਾਦ ਦਵਾ ਦਿੰਨਾ ਗਾ। ਉਹ ਉਸ ਤਰ੍ਹਾਂ ਦੀ ਉਦੋਂ ਹਾਲਾਤ ਸੀਗੇ ਬਈ ਉੱਧਰੋਂ ਵੀ ਤੂੰ ਆਹ ਆਪਣੀ ਮਾਰੂ ਜ਼ਮੀਨ ਵੇਚ, ਕਿਉਂਕਿ ਮਾਰੂ ਜ਼ਮੀਨ ਉਹ ਹੁੰਦੀ ਆ ਜਿੱਥੇ ਇਕੱਲੀ ਮੀਂਹ ਦੇ ਸਹਾਰੇ ਖੇਤੀ ਹੁੰਦੀ ਆ, ਉਹਨੂੰ ਕੋਈ ਪਾਣੀ ਵਗੈਰਾ ਨਹੀਂ ਲੱਗਦਾ ਹੁੰਦਾ। ਤੇ ਫਿਰ ਉਹ ਜਿਹੜੇ ਏਜੰਟ ਨੇ ਗੇ ਉਦੋਂ ਨਹਿਰਾਂ ਦੇ ਆਲੇ ਦੁਆਲੇ ਲੋਕਾਂ ਨੂੰ ਖਿੱਚ ਕਰਦੇ ਸੀਗੇ ਵੀ ਮੈਂ ਤੈਨੂੰ ਉੱਥੇ ਪੈਲੀ ਦਵਾ ਦਿੰਦਾ। ਤੇ ਲੋਕਾਂ ਦੇ ਜਿਹੜੇ ਹਾਲਾਤ ਨੇ ਇਹ ਸੀਗੇ। ਉਦੋਂ ਨਾਲ ਨਾਲ ਜਿਹੜਾ ਬੰਦਾ ਖੇਤੀ ਕਰਦਾ, ਉਹਦੇ ਨਾਲ ਕੋਈ ਨਾ ਕੋਈ ਸਹਾਇਕ ਧੰਦਾ, ਜਿਵੇਂ ਕਹਿ ਲਓ ਵੀ ਅੱਜ ਵੀ ਲੋਕ ਕੋਈ ਨਾ ਕੋਈ ਸਹਾਇਕ ਧੰਦਾ ਕਰਦੇ ਨੇਗੇ, ਉਦੋਂ ਵੀ ਸਹਾਇਕ ਧੰਦਾ ਕਰਦੇ ਸੀਗੇ। ਕੋਈ ਜਿਵੇਂ ਊਠ ਗੱਡੀ ਦਾ ਵਪਾਰ ਕਰਦਾ, ਕੋਈ ਕਿਸ ਤਰ੍ਹਾਂ ਦਾ ਕੰਮ ਧੰਦਾ ਕਰਦਾ, ਕੋਈ ਕੁਛ ਵੇਚਦਾ, ਕੋਈ ਕੁਛ ਵੇਚਦਾ। ਇਹ ਗੱਲਾਂ ਬਾਤਾਂ ਨੇ ਜਿਹੜੀਆਂ ਹੈਗੀਆਂ ਉਹ ਉਸ ਟਾਈਮ ਦੇ ਵਿੱਚ ਚੱਲਦੀਆਂ ਸੀ ਜੀ।
ਵੀ ਕਿਹਨਾਂ ਦਾ ਜੀਵਨ ਪੱਧਰ ਬਹੁਤ ਉੱਚਾ ਸੀ, ਕਿਹਨਾਂ ਦਾ ਨੀਵਾਂ ਸੀ ਉਦੋਂ?
ਉਦੋਂ ਕਹਿ ਲਓ ਵੀ 1947 ਤੋਂ ਪਹਿਲਾਂ ਦੀ ਆਪਾਂ ਗੱਲ ਕਰਦੇ ਹਾਂ ਨਾ, ਸਾਰੇ ਜਿਹੜੇ ਲੋਕ ਨੇਗੇ ਉਹ ਹਿੰਦੂ, ਸਿੱਖ, ਮੁਸਲਮਾਨ ਜਾਂ ਜੋ ਵੀ ਇੱਥੇ ਸੀਗੇ, ਉਹ ਰਲ ਮਿਲ ਕੇ ਰਹਿੰਦੇ ਸੀਗੇ। ਲੋਕਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਖਰੇਵਾਂ ਨਹੀਂ ਸੀਗਾ। ਤੇ ਫਿਰ ਕਹਿ ਲਓ ਵੀ 47 ਤੋਂ ਪਹਿਲਾਂ ਨਾ ਇੱਕ ਪਲੇਗ ਦੀ ਘਟਨਾ ਪਈ ਆ ਪੰਜਾਬ ਦੇ ਵਿੱਚ। 1918 ਦੇ ਵਿੱਚ ਪੰਜਾਬ ਦੇ ਵਿੱਚ ਪਲੇਗ ਦੀ ਬਿਮਾਰੀ ਪਈ ਆ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਹੋਰ ਬਿਮਾਰੀ ਸੀਗੀ। ਉਹ ਬਿਮਾਰੀ ਨੇ ਕਹਿ ਲਓ ਵੀ ਜਿਵੇਂ ਹੁਣ ਕਰੋਨੇ ਵਾਲੇ ਟਾਈਮ ਦੇ ਵਿੱਚ ਬਹੁਤ ਆਪਣਾ ਨੁਕਸਾਨ ਹੋਇਆ, ਤੇ ਉਹ ਬਿਮਾਰੀ ਨੇ ਵੀ ਪੰਜਾਬ ਦੇ ਅੱਧੇ ਅੱਧੇ ਪਿੰਡ ਸੁੰਬਰ ਕੇ ਰੱਖਤੇ ਸੀਗੇ। ਤੇ ਉਦੋਂ ਲੋਕ ਖੇਤਾਂ ਦੇ ਵਿੱਚ ਕੁੱਲੀਆਂ ਬਣਾ ਕੇ ਰਹਿਣ ਲੱਗ ਗਏ ਸੀਗੇ। ਅੰਗਰੇਜ਼ਾਂ ਨੇ ਉਦੋਂ ਘਰ ਦੀ ਦਾਰੂ ਕੱਢਣ ਦੀ ਖੁੱਲ੍ਹ ਦੇ ਦਿੱਤੀ ਸੀਗੀ ਵੀ ਇਹਨੂੰ ਤੁਸੀਂ ਸੈਨੀਟਾਈਜ਼ਰ ਵਜੋਂ ਵਰਤੋ। ਤੇ ਉਹ ਜਿਹੜੀਆਂ ਲਾਸ਼ਾਂ ਲੂਸ਼ਾਂ ਸੀਗੀਆਂ, ਕਹਿ ਲਓ ਵੀ ਉਸ ਤਰ੍ਹਾਂ ਹੀ ਪਈਆਂ ਹੁੰਦੀਆਂ ਸੀਗੀਆਂ। ਕੁਛ ਨਾ ਕੁਛ ਸਮਾਜ ਸੇਵੀ ਲੋਕ ਸੀਗੇ ਜਿਹੜੇ ਉਹ ਆਪਣੇ ਕਹਿ ਲਓ ਵੀ ਗੱਡਿਆਂ ਗੁੱਡਿਆਂ ਦੇ ਉੱਤੇ ਦਾਰੂ ਦਾ ਛਿੜਕਾਅ ਕਰਕੇ ਤੇ ਆਪਣੇ ਉੱਤੇ ਦਾਰੂ ਦੂਰੂ ਡੋਲ੍ਹ ਕੇ ਤੇ ਉਹ ਇਸ ਤਰ੍ਹਾਂ ਕਰਕੇ ਉਹ ਫਿਰ ਉਹ ਲਾਸ਼ਾਂ ਨੂੰ ਬਿੱਲੇ ਲਾ ਕੇ, ਟਿਕਾਣੇ ਲਾ ਕੇ ਆਉਂਦੇ ਹੁੰਦੇ ਸੀਗੇ। ਕਿਸੇ ਦਾ ਸੰਸਕਾਰ ਕਰਨਾ ਤੇ ਕਿਸੇ ਨੂੰ ਦਬਾਉਣਾ, ਕਿਸੇ ਨੂੰ ਕੁਛ ਕਰਨਾ, ਕਿਸੇ ਨੂੰ ਕੁਛ ਕਰਨਾ, ਤੇ ਇਸ ਤਰ੍ਹਾਂ ਦਾ ਜਿਹੜਾ ਸੀਗਾ ਮਾਹੌਲ ਉਹ ਸੀ।
ਜੀ, ਜਿਵੇਂ ਹੁਣ ਤੁਹਾਡੀ ਕਿਤਾਬ ਦੇ ਵਿੱਚ ਵੀ ਜ਼ਿਕਰ ਆ ਜੀ, ਤੇ ਉਦਾਂ ਵੀ ਇਹ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਵੀ ਉਦੋਂ ਮਲਵਈਆਂ ਦਾ ਤੇ ਬਾਰੀਆਂ ਦਾ, ਉਹਨਾਂ ਦਾ ਬੜਾ ਵੈਰ ਰਹਿੰਦਾ ਸੀ। ਇਹ ਸਾਰੀ ਇਹਦੀ ਬੈਕਗ੍ਰਾਉਂਡ ਕਿੱਥੋਂ ਸ਼ੁਰੂ ਹੁੰਦੀ ਆ? ਕਿਉਂ ਦੁਸ਼ਮਣੀ ਉਹਨਾਂ ਦੀ ਪੈਂਦੀ ਆ ਜੀ? ਕਿਉਂ ਲੜਦੇ ਸੀ ਉਹ?
ਬਿਲਕੁਲ ਜੀ। ਇਹ ਤੁਸੀਂ ਜਿਹੜੇ ਬਾਰੀਏ ਲੋਕਾਂ ਦੀ ਗੱਲ ਕਰੀਏ ਨਾ, ਬਾਰ ਪਾਕਿਸਤਾਨ ਦੇ ਵਿੱਚ ਇਹੋ ਜਿਹਾ ਇਲਾਕਾ ਜਿੱਥੇ ਬਾਰਿਸ਼ ਨਹੀਂ ਸੀ ਹੁੰਦੀ, ਜਿੱਥੇ ਮੀਂਹ ਨਹੀਂ ਸੀ ਪੈਂਦਾ। ਤੇ ਅੰਗਰੇਜ਼ਾਂ ਨੇ ਰਾਵੀ ਤੇ ਚਨਾਬ ਦੋ ਦਰਿਆਵਾਂ ਨੂੰ ਜੋੜ ਕੇ ਜਿਹੜੀ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਸੀ, ਉਹ ਖੁਸ਼ਹਾਲ ਕਰਤੀ। ਉਹ ਜ਼ਮੀਨ ਨੂੰ ਪਾਣੀ ਲੱਗਣ ਲੱਗ ਗਿਆ ਤੇ ਉਹਨਾਂ ਦੀ ਜਿਹੜੀ ਫਸਲਬਾੜੀ ਸੀ, ਉਹ ਵਧੀਆ ਹੋਣ ਲੱਗ ਗਈ ਤੇ ਉਹ ਲੋਕ ਖੁਸ਼ਹਾਲ ਹੋ ਗਏ। ਇੱਧਰਲੇ ਪਾਸੇ ਤੋਂ, ਯੂਪੀ ਤੋਂ ਵੀ, ਹਰਿਆਣਾ ਤੋਂ ਵੀ, ਪੰਜਾਬ ਤੋਂ ਵੀ ਇੱਧਰਲੇ ਲੋਕਾਂ ਨੇ ਉੱਥੇ ਜਾ ਕੇ ਜ਼ਮੀਨਾਂ ਨੇ ਜਿਹੜੀਆਂ ਉਹ ਲੈ ਲਈਆਂ ਉੱਥੇ ਪਾਕਿਸਤਾਨ ਦੇ ਏਰੀਏ ਦੇ ਵਿੱਚ। ਉਹ ਏਰੀਆ ਸਾਰੀ ਦੁਨੀਆ ਨੂੰ ਉਸ ਟਾਈਮ ਦੇ ਉੱਤੇ ਖੁਸ਼ਹਾਲ ਮੰਨਿਆ ਗਿਆ। ਤੇ 47 ਵੇਲੇ ਜਦੋਂ ਦੇਸ਼ ਦੀ ਵੰਡ ਹੋਈ, ਉਹ ਲੋਕ ਇੱਧਰ ਉੱਠ ਕੇ ਆਏ, ਉਹਨਾਂ ਨੂੰ ਆਪਾਂ ਬਾਰੀਏ ਬੋਲਦੇ ਹਾਂ। ਉਹਨਾਂ ਦੇ ਇੱਧਰ ਆਉਣ ਦੇ ਨਾਲ ਆਪਣੇ ਖਾਸ ਤੌਰ ਤੇ ਮਾਲਵੇ ਦੇ ਵਿੱਚ ਖਾਸ ਤੌਰ ਤੇ ਹਲਚਲ ਹੋਈ। ਇੱਕ ਸੰਤ ਰਾਮਦਾਸੀ ਵਾਲਾ ਪਿੰਡ ਆ ਰੈਸਰ, ਉੱਥੇ ਸਭ ਤੋਂ ਜ਼ਿਆਦਾ ਇਹ ਮਾਲਵੇ ਲੋਕਾਂ ਤੇ ਬਾਰੀਏ ਲੋਕਾਂ ਦੇ ਵਿੱਚ ਕਸ਼ਮਕਸ਼ ਚੱਲਦੀ ਰਹਿੰਦੀ ਸੀਗੀ। ਤੇ ਉੱਥੇ ਇਹ ਜ਼ਿਆਦਾ ਕਹਿ ਲਓ ਵੀ ਖਿੱਚਾ ਧੂਹੀ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰੀਆਂ।
ਤੇ ਇਹ ਸੀ ਮਾਲਵੇ ਤੇ ਬਾਰੀਏ ਲੋਕਾਂ ਦੀ ਲੜਾਈ ਦੀਆਂ ਗੱਲਾਂ ਬਾਤਾਂ, ਕਿਉਂਕਿ ਜਿਹੜੇ ਮਾਲਵੇ ਦੇ ਲੋਕ ਨੇ ਉਹ ਸਿੱਧੇ ਸਾਦੇ ਨੇ। ਉਹਨਾਂ ਲੋਕਾਂ ਕੋਲੇ ਚੰਗੇ ਘੋੜੇ, ਚੰਗਾ ਹਥਿਆਰ, ਚੰਗਾ ਪਹਿਰਾਵਾ, ਇਹ ਬਾਰੀਏ ਲੋਕਾਂ ਦੀ ਨਿਸ਼ਾਨੀ ਸੀ। ਹਾਂਜੀ।
ਇਹ ਜਿਵੇਂ ਆਪਾਂ ਕੀ ਚੀਜ਼ਾਂ ਹੁੰਦੀਆਂ ਨਾ ਵੀ ਉਹ ਬੰਦੇ ਦੇ ਵਿੱਚ ਰਹਿੰਦੀਆਂ ਜੀ, ਜਿਹੜੇ ਜਿੱਥੋਂ ਆਏ ਹੁੰਦੇ ਆ, ਹਨਾ, ਇਹ ਹੁਣ ਵੀ ਹੈਗੀਆਂ ਜਿਹੜੇ ਬਾਰੀਏ ਲੋਕ, ਉਹਨਾਂ ਦੇ ਵਿੱਚ ਉਸੇ ਤਰ੍ਹਾਂ ਦੀ ਬਿਰਤੀ ਆ ਜਿਹੜੀ ਲੜਨ ਵਾਲੀ, ਠਾਠ ਬਾਠ ਨਾਲ ਰਹਿਣ ਵਾਲੀ?
ਹੁਣ ਉਹ ਇਹ ਚੀਜ਼ਾਂ ਘਟੀਆਂ ਨੇ ਜੀ, ਸਮੇਂ ਦੇ ਹਿਸਾਬ ਨਾਲ ਹੌਲੀ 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 ਉਹ ਚੀਜ਼ ਦਾ ਫਰਕ ਪੈ ਜਾਂਦਾ। ਜਿਵੇਂ ਮੰਨ ਲਓ ਇੱਕ ਕਮਿਊਨਿਟੀ ਦੇ ਲੋਕ ਉੱਥੇ ਰਹਿੰਦੇ ਨੇ, ਉੱਥੇ ਆ ਕੇ ਹੋਰ ਕਮਿਊਨਿਟੀ ਦੇ ਲੋਕ ਵਸ ਜਾਣ, ਤੇ ਪਹਿਲਾਂ ਪਹਿਲਾਂ ਉਹਨਾਂ ਦੇ ਵਿੱਚ ਕਸ਼ਮਕਸ਼ ਹੁੰਦੀ ਆ, ਹੌਲੀ ਹੌਲੀ ਉਹ ਲੋਕ ਨੇ ਜਿਹੜੇ ਉਹ ਵਿੱਚ ਉਹਨਾਂ ਦੇ ਸੈਟਅਪ ਵਿੱਚ ਰਲ ਜਾਂਦੇ ਨੇ ਜੀ।
ਜੀ। ਅੱਛਾ, ਉਸ ਸਮੇਂ ਦਾ ਜਿਹੜਾ ਪੰਜਾਬ ਆ ਜੀ, ਉਦੋਂ ਜਿਵੇਂ ਆਪਾਂ ਕਹਿੰਦੇ ਨਾ ਵੀ ਹੁਣ ਬੜਾ ਸੋਹਣਾ ਪੰਜਾਬ ਸੀ, ਹੁਣ ਜਿਹੜੇ ਹੁਣ ਦੀ ਜਨਰੇਸ਼ਨ ਯਾਦ ਕਰਦੀ ਹੈ ਉਸ ਨੂੰ, ਹਨਾ, ਵੀ ਉਦੋਂ ਬਹੁਤ ਸਾਰਾ ਕੁਝ ਸੀਗਾ। ਮੈਂ ਚਾਹੁੰਦਾ ਇਹਦੀਆਂ ਜਿਹੜੀਆਂ ਤੁਸੀਂ ਹੋਰ ਲੇਅਰ ਜੇ ਸਾਨੂੰ ਦੱਸੋ ਵੀ, ਹਨਾ, ਕੀ ਕੀ ਚੰਗਾ ਸੀ ਤੇ ਕੀ ਕੀ ਉਦੋਂ ਨਹੀਂ ਸੀਗਾ ਜਿਹੜਾ ਹੁਣ ਹੈਗਾ, ਜਿਹੜਾ ਉਦੋਂ ਹੋਣਾ ਚਾਹੀਦਾ ਸੀਗਾ, ਉਹ ਜਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਸ਼ਾਇਦ ਜੇ ਕਿਤਾਬ ਵਿੱਚ ਨਹੀਂ ਵੀ ਹੈਗੀਆਂ ਜਾਂ ਹੁਣ ਦੱਸ ਸਕਦੇ ਹੋ, ਜ਼ਰੂਰ ਉੱਤੇ ਗੱਲ ਕਰਨੀ ਚਾਹੀਦੀ।
ਬਿਲਕੁਲ ਜੀ, ਜਿਸ ਤਰ੍ਹਾਂ ਕਹਿ ਲਓ ਵੀ ਤੁਸੀਂ ਇਹ ਬਾਰੀਏ ਲੋਕਾਂ ਦੀ ਗੱਲ ਕਰੀਏ ਆਪਾਂ, ਤੇ ਐਜੂਕੇਸ਼ਨ ਸੈਂਟਰ ਜਿਹੜੇ ਸੀਗੇ ਉਹ ਵੀ ਉਸ ਏਰੀਆ ਦੇ ਵਿੱਚ ਸੀਗੇ। ਜਿਵੇਂ ਲਾਹੌਰ ਹੋ ਗਿਆ, ਲਾਇਲਪੁਰ ਹੋ ਗਿਆ, ਇਹ ਡਾਕਟਰ ਮਨਮੋਹਨ ਸਿੰਘ ਹੋਣੀ, ਇਹ ਸਾਰੇ ਉੱਥੋਂ ਦੇ ਪੜ੍ਹੇ ਹੋਏ ਨੇ ਪਾਕਿਸਤਾਨ ਦੇ। ਜਿਵੇਂ ਲਾਇਲਪੁਰ ਦੇ ਵਿੱਚ ਵੱਡੀ ਯੂਨੀਵਰਸਿਟੀ ਸੀਗੀ ਤੇ ਲਾਹੌਰ ਦੇ ਵਿੱਚ ਵੀ ਵੱਡੀ ਯੂਨੀਵਰਸਿਟੀ ਸੀਗੀ। ਤੇ ਈਵਨ ਉਹ ਆਹ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ, ਇਹ ਵੀ ਲਾਹੌਰ ਤੋਂ ਇਹਦੀ ਐਫਏ ਵਗੈਰਾ ਕੁਛ ਪੜ੍ਹਾਈ ਕਰੀ ਵੀ ਸੀਗੀ। ਤੇ ਚਾਹੇ ਇਹਦਾ ਰੋਲ ਚੰਗਾ ਸੀ ਜਾਂ ਮਾੜਾ ਸੀ, ਉਹ ਗੱਲ ਅਲੱਗ ਆ। ਤੇ ਜਿੰਨੇ ਵੀ ਪੁਰਾਣੇ ਆਪਣੇ ਬਜ਼ੁਰਗ ਨੇ, ਉਹ ਸਾਰੇ ਉੱਥੋਂ ਲਾਹੌਰ ਤੋਂ ਵਧੀਆ ਸੀਗੇ ਪੜ੍ਹੇ ਵੇ। ਵਿੱਦਿਅਕ ਸੰਸਥਾਵਾਂ ਐਂ ਕਹਿ ਲਓ ਵੀ ਉੱਥੇ ਸੀਗੀਆਂ। ਉਹ ਲੋਕ ਚੰਗੇ ਖੁਸ਼ਹਾਲ, ਚੰਗਾ ਉਹਨਾਂ ਦਾ ਜੀਵਨ, ਤੇ ਉਹ ਜਿੱਥੇ ਵੀ ਗਏ ਨੇ ਆਪਣੇ ਉਹ ਪੂਰੇ ਇੰਡੀਆ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਗਏ ਨੇ, ਤੇ ਉਹਨਾਂ ਦਾ ਕਹਿ ਲਓ ਵੀ ਵਿੱਦਿਅਕ ਪੱਖੋਂ ਚੰਗਾ ਰਿਹਾ ਉਹਨਾਂ ਦਾ ਆਪਣੇ ਲੋਕਾਂ ਦੇ ਨਾਲ। ਜੀ।
ਕਈ ਵਾਰੀ ਜਿਵੇਂ ਹੁਣ ਵੀ ਜਿਨ੍ਹਾਂ ਨੂੰ ਰਿਫਿਊਜੀ ਕਹਿ ਦਿੱਤਾ ਜਾਂਦਾ ਜੀ, ਜਦੋਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਉਹ ਕਹਿੰਦੇ ਵੀ ਇੱਥੋਂ ਦੇ ਲੋਕਾਂ ਨੂੰ ਖਾਣਾ ਪੀਣਾ ਨਹੀਂ ਸੀ ਆਉਂਦਾ, ਬਣਾਉਣਾ ਵੀ ਨਹੀਂ ਸੀ ਆਉਂਦਾ ਚੱਜ ਦਾ, ਵੀ ਅਸੀਂ ਆ ਕੇ ਸਿਖਾਇਆ ਇਹਨਾਂ ਨੂੰ ਖਾਣਾ ਪੀਣਾ। ਕੀ ਲੱਗਦਾ ਸੱਚੀ ਵੀ ਹਾਂ ਵੀ ਖਾਣ ਪੀਣ ਪੱਖੋਂ ਉਹਨਾਂ ਦੇ ਵਿੱਚ ਅਮੀਰੀ ਬੜੀ ਸੀਗੀ, ਜਿਹੜੇ ਉਧਰੋਂ ਉੱਜੜ ਕੇ ਇੱਧਰ ਨੂੰ ਆਏ ਆ 47 ਵੇਲੇ?
ਇੱਕ ਆਪਣਾ ਨਾ ਆਹ ਜਿਹੜੀ ਜੀਟੀ ਰੋਡ ਜਾਂਦੀ ਆ, ਗ੍ਰੇਟ ਟਰੰਕ ਰੋਡ, ਜਿਹੜੇ ਲੋਕ ਇਹ ਸੜਕ ਦੇ ਆਲੇ ਦੁਆਲੇ ਵਸੇ ਹੋਏ ਨੇ, ਇਹ ਇਹਨਾਂ ਦਾ ਜੀਵਨ ਪੱਧਰ ਆ ਉਹ ਪਹਿਲਾਂ ਤੋਂ ਲੈ ਕੇ ਆਮ ਲੋਕਾਂ ਨਾਲੋਂ ਫਰਕ ਆ। ਤੇ ਉਧਰ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਪਾਕਿਸਤਾਨ ਦੇ ਵਿੱਚ ਵਿੱਦਿਅਕ ਸੰਸਥਾਵਾਂ ਵੱਧ ਸੀਗੀਆਂ, ਤੇ ਉਹ ਥੋੜ੍ਹਾ ਜਿਹਾ ਤਾਂ ਫਰਕ ਸੀਗਾ ਹੀ। ਅੱਜ ਹੁਣ ਜਿਵੇਂ ਵਿੱਦਿਆ ਆ ਗਈ, ਸਾਰੇ ਕਾਲਜ ਯੂਨੀਵਰਸਿਟੀਆਂ ਆਪਣੇ ਸ਼ਹਿਰਾਂ ਦੇ ਵਿੱਚ ਲਾ ਲਓ ਜਾਂ ਕਸਬਿਆਂ ਦੇ ਵਿੱਚ ਲਾ ਲਓ, ਉਹ ਬਣ ਗਏ ਨੇ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਇਹ ਫਰਕ ਘਟਿਆ। ਹਾਂਜੀ ਜੀ।
ਅੱਛਾ, ਜਿਵੇਂ ਉਦੋਂ ਅੰਗਰੇਜ਼ਾਂ ਦਾ ਵੀ ਰਾਜ ਸੀ, ਰਿਆਸਤਾਂ ਵੀ ਸੀਗੀਆਂ ਜੀ, ਹਨਾ? ਇਹਨਾਂ ਦੇ ਵਿੱਚ ਆਪਸੀ ਕਸ਼ਮਕਸ਼, ਸਾਂਝ ਉਹ ਕਿੱਦਾਂ ਦੀ ਸੀਗੀ? ਸਾਰਾ ਕੁਝ ਕਿਵੇਂ ਮੇਨਟੇਨ ਹੁੰਦਾ ਸੀ ਉਹ ਚੀਜ਼ਾਂ?
ਬਿਲਕੁਲ ਜੀ, ਕਹਿ ਲਓ ਵੀ ਜਿਹੜਾ ਮੁਗਲਾਂ ਦਾ ਰਾਜ ਸੀ, ਮੁਗਲਾਂ ਨੇ ਸਾਡੇ ਉੱਤੇ ਜ਼ੁਲਮ ਕੀਤੇ।
ਤੇ ਜਿਹੜਾ ਅੰਗਰੇਜ਼ਾਂ ਦਾ ਰਾਜ ਸੀ, ਉਹ ਇੱਕ ਤਰ੍ਹਾਂ ਨਾਲ ਆਪਾਂ ਅੱਜ ਸਮਝਦੇ ਹਾਂ ਵੀ ਜੇ ਅੰਗਰੇਜ਼ ਹੁਣ ਵਾਲੇ ਰਾਜਿਆਂ ਨਾਲੋਂ ਗੱਲ ਚੱਲਦੀ ਆ ਵੀ ਵਧੀਆ ਸੀਗੇ। ਤੇ ਹੁਣ ਵਾਲੇ ਜਿਹੜੇ ਆਪਣੇ ਰਾਜਨੀਤਿਕ ਮੁਗਲ ਨੇ, ਇਹ ਇੱਥੋਂ ਪੈਸਾ ਲੁੱਟ ਕੇ ਸਵਿਸ ਬੈਂਕਾਂ ਦੇ ਵਿੱਚ ਲੈ ਜਾਂਦੇ ਨੇਗੇ। ਤੇ ਜਿਹੜੇ ਮੁਗਲ ਨੇਗੇ, ਉਹ ਪਹਿਲਾਂ ਆਪਣੇ ਕਹਿ ਲਓ ਵੀ ਆਪਣੇ ਰਾਜਾਂ ਦੇ ਵਿੱਚ ਉੱਥੇ ਲੈ ਜਾਂਦੇ ਸੀਗੇ। ਤੇ ਜਿਹੜੇ ਅੰਗਰੇਜ਼ ਸੀਗੇ, ਅੰਗਰੇਜ਼ਾਂ ਨੇ ਕੁਛ ਨਾ ਕੁਛ, ਭਾਵੇਂ ਉਹ ਵੀ ਵਿਦੇਸ਼ੀ ਸੀਗੇ ਆਪਣੇ ਤੇ, ਹੋ ਸਕਦਾ ਵੀ ਕੁਛ ਨਾ ਕੁਛ ਉਹਨਾਂ ਨੇ ਵਧੀਕੀਆਂ ਕਰੀਆਂ ਹੋਣ, ਤੇ ਪਰ ਉਹਨਾਂ ਨੇ ਜਿਵੇਂ ਨਹਿਰਾਂ ਕੱਢੀਆਂ ਤੇ ਵਿੱਦਿਅਕ ਸੰਸਥਾਵਾਂ ਖੋਲ੍ਹੀਆਂ, ਯੂਨੀਵਰਸਿਟੀਆਂ ਖੋਲ੍ਹੀਆਂ ਤੇ ਲੋਕਾਂ ਨੂੰ ਕਈ ਤਰ੍ਹਾਂ ਨਾਲ ਕੰਮ ਧੰਦੇ ਲਾਇਆ, ਰੁਜ਼ਗਾਰ ਦਿੱਤਾ, ਚੰਗਾ ਕਾਨੂੰਨ ਦਿੱਤਾ। ਉਹ ਜੇ ਕੋਈ ਬੰਦਾ ਜੁਰਮ ਕਰਦਾ ਸੀਗਾ ਤਾਂ ਉਹ ਐਟ the spot ਉਹ ਬੰਦੇ ਨੂੰ ਉੱਥੇ ਹੀ ਉਹ ਉਸੇ ਥਾਂ ਤੇ ਫਾਂਸੀ ਦਿੰਦੇ ਹੁੰਦੇ ਸੀਗੇ। ਤੇ ਕਾਨੂੰਨ ਦਾ ਰਾਜ ਸੀ ਜਿਹੜਾ, ਉਹ ਅੰਗਰੇਜ਼ਾਂ ਨੇ ਸਥਾਪਿਤ ਕਰਿਆ ਇੱਥੇ।
ਜਾਣੀ ਕੀਤਾ ਚਲੋ ਉਹਨਾਂ ਨੇ ਬਹੁਤ ਸਾਰਾ ਆਪਦੇ ਫਾਇਦੇ ਲਈ ਹਨਾ, ਜਿਵੇਂ ਰੇਲਾਂ ਕੱਢੀਆਂ, ਨਹਿਰਾਂ ਕੱਢੀਆਂ, ਪਰ ਕਿਤੇ ਨਾ ਕਿਤੇ ਵੀ ਉਹ ਜਿਹੜਾ ਜ਼ਗੀਰਦਾਰੀ ਸਿਸਟਮ ਸੀ, ਰਾਜਾਸ਼ਾਹੀ ਸਿਸਟਮ ਸੀ, ਉਹਦੇ ਨਾਲੋਂ ਕੁਛ ਤੁਹਾਨੂੰ ਲੱਗਦਾ ਵੀ ਉਹ ਚੰਗਾ ਸੀ?
ਹਾਂ, ਉਹਦੇ ਨਾਲੋਂ ਕੁਛ ਵੱਖਰਾ ਸੀਗਾ। ਆਪਣੇ ਲੋਕਾਂ ਦਾ ਵੀ ਉਹਦੇ ਨਾਲ ਫਾਇਦਾ ਹੋਇਆ, ਇੱਕ ਦੂਜੇ ਜਗ੍ਹਾ ਤੇ ਆਉਣ ਜਾਣ ਵਾਸਤੇ, ਜਾਂ ਜਿਵੇਂ ਨਹਿਰਾਂ ਸੀਗੀਆਂ, ਨਹਿਰਾਂ ਦੇ ਨਾਲ ਆਪਣਾ ਖੇਤੀਬਾੜੀ ਵਾਲਾ ਜਿਹੜਾ ਢਾਂਚਾ ਸੀਗਾ ਉਹ ਵਿਕਸਿਤ ਹੋਇਆ, ਵਧੀਆ ਫਸਲ ਹੋਣ ਲੱਗੀ, ਲੋਕ ਵਧੀਆ ਰੋਟੀ ਖਾਣ ਲੱਗੇ ਜੀ।
ਤੇ ਜਦੋਂ ਪਹਿਰਾਵੇ ਦੀ ਗੱਲ ਕਰਦੇ ਹਾਂ ਜੀ, ਤਾਂ ਉਦੋਂ ਦੇ ਲੋਕਾਂ ਦੇ ਕਹਿੰਦੇ ਡੀਲ ਡੌਲ ਬੜੇ ਖੁੱਲ੍ਹੇ ਡੁੱਲੇ ਸੀ ਹਨਾ, ਔਰਤਾਂ ਵੀ ਬੜੀਆਂ ਨਰੋਈਆਂ ਸੀਗੀਆਂ। ਤੁਹਾਡੇ ਨਾਵਲ ਦੇ ਵਿੱਚ ਇਹਨਾਂ ਦਾ ਹੈ ਜ਼ਿਕਰ ਵੀ ਹਾਂ ਉਦੋਂ ਦੀ ਡੀਲ ਡੌਲ, ਉਦੋਂ ਦਾ ਪਹਿਰਾਵਾ, ਉਦੋਂ ਦੇ ਕੋਈ ਸ਼ੌਂਕ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਬਾਰੀਏ ਲੋਕਾਂ ਦੇ, ਹੋਰਾਂ ਦੇ ਕਿੱਦਾਂ ਦੇ ਸੀ?
ਉਦੋਂ ਕਹਿ ਲਓ ਵੀ ਬਹੁਤ ਲੋਕਾਂ ਨੂੰ ਮਿਹਨਤ ਕਰਨੀ ਪੈਂਦੀ ਸੀਗੀ। ਲੋਕ ਜਿਹੜਾ ਕੰਮ ਸੀ ਨਾ, ਉਹ ਬਹੁਤ ਜ਼ੋਰਦਾਰ ਕੰਮ ਸੀਗਾ। ਤੇ ਕਹਿ ਲਓ ਵੀ ਲੋਕਾਂ ਨੇ ਘਰ ਦੀਆਂ ਜਿਹੜੀਆਂ ਸੁਆਣੀਆਂ ਹੁੰਦੀਆਂ ਸੀਗੀਆਂ, ਔਰਤਾਂ ਹੁੰਦੀਆਂ ਸੀਗੀਆਂ, ਉਹਨਾਂ ਨੇ ਵੀ ਬਹੁਤ ਜ਼ੋਰ ਦੇ ਨਾਲ ਘਰ ਦਾ ਕੰਮ ਨਿਬੇੜ ਕੇ ਤੇ ਡੰਗਰਾਂ ਦਾ ਕੰਮ ਨਿਬੇੜ ਕੇ, ਆਪਣੇ ਨਿਆਣੇ ਨੂਣੇ ਸਾਂਭ ਕੇ, ਫਿਰ ਉਹ ਖੇਤਾਂ ਦੇ ਵਿੱਚ ਜਾ ਕੇ ਬਰਾਬਰ ਕੰਮ ਕਰਦੀਆਂ ਸੀਗੀਆਂ ਪੰਜਾਬ ਦੀਆਂ ਆਪਣੀਆਂ ਔਰਤਾਂ। ਤੇ ਅੱਜ ਜਦੋਂ ਆਪਾਂ ਹਜ਼ੂਰ ਸਾਹਿਬ ਵੱਲ ਨੂੰ ਜਾਂਦੇ ਹਾਂ, ਉੱਧਰ ਦੇਖਦੇ ਹਾਂ ਵੀ ਔਰਤਾਂ ਨੇ ਜਿਹੜੀਆਂ ਉਹ ਖੇਤਾਂ ਦੇ ਵਿੱਚ ਕੰਮ ਕਰਦੀਆਂ ਨੇਗੀਆਂ। ਤੇ ਬੰਦੇ ਨੇ ਜਿਹੜੇ ਕਿਤੇ ਕਿਤੇ ਉਹਨਾਂ ਦੇ ਨਾਲ ਕੰਮ ਕਰਦੇ ਨੇ, ਕਈ ਵਾਰੀ ਉਹ ਇਕੱਲੀਆਂ ਹੀ ਕੰਮ ਕਰਦੀਆਂ ਨੇਗੀਆਂ।